ਕਲੀਗ ਹੈ ਜੀ ਦਿਨੇਸ਼ ਚੱਡਾ ਜੀ ਐਡਵੋਕੇਟ ਸਾਹਿਬ ਸਾਡੇ ਡਿਪਟੀ ਕਮਿਸ਼ਨਰ ਐਸਐਸਪੀ ਔਰ ਸਿਵਲ ਸਰਪੰਚ ਇਹ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਮਿਸ਼ਨਰ ਸ੍ਰੀ ਅਰਵਿੰਦ ਕੇਜੀਵਾਲ ਜੀ ਨੇ ਜਿਹੜਾ ਯੁੱਧ ਨਸ਼ੇ ਵਿਰੋਧੀ ਕੈਂਪੇਨ ਸ਼ੁਰੂ ਕੀਤੀ ਹੈ ਜੀ ਉਹਦੇ ਵਿੱਚ ਉਹਨੂੰ ਲੈ ਕੇ ਜੀ ਔਰ ਜਿਹੜੇ ਅੱਗੇ ਹੁਣ ਜਿਸ ਤਰ੍ਹਾਂ ਬਰਸਾਤ ਦਾ ਮੌਸਮ ਆਣਾ ਉਹਦੇ ਵਿੱਚ ਵੈਕਟਰ ਬੋਰਨ ਤੇ ਵਾਟਰ ਬੌਂਡ ਜੀਜ਼ਸ ਜਿਹੜੀਆਂ ਜਿਸ ਤਰ੍ਹਾਂ ਡੇਂਗੂ ਮਲੇਰੀਆ ਚਿਕਨਗੁਨੀਆ ਔਰ ਡਾਇਰੀਆ ਜੀਜ਼ਸ ਦਾ ਜਿਹੜਾ ਹੁੰਦਾ ਹੈ ਉਹਦੇ ਵਾਸਤੇ ਅਸੀਂ ਪਿਛਲੀ ਵਾਰੀ ਹਰ ਸ਼ੁੱਕਰਵਾਰ ਡੈਂਗੂ ਦੇ ਵਾਰ ਕੈਂਪੇਨ ਕੀਤੀ ਸੀ 50% ਰਿਡਕਸ਼ਨ ਸੀ ਤੇ ਜਿਹੜਾ ਮੇਰਾ ਅੱਜ ਦਾ ਇਹ ਵਿਜ਼ਿਟ ਹੈ ਜੀ ਮੈਂ ਤਕਰੀਬਨ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪਰਸਨਲੀ ਰਿਵਿਊ ਕਰ ਰਿਹਾ ਜੀ ਯੋਧ ਨਸ਼ੇ ਵਿਰੋਧ ਜੀ ਅਸੀਂ ਦੇਖ ਰਿਹਾ ਜਿਸ ਤਰ੍ਹਾਂ ਤੁਹਾਡੇ ਰੋਪੜ ਤੋਂ ਡਿਮਾਂਡ ਆਈ ਸੀ ਸਾਨੂੰ 4-5 ਜਗ੍ਹਾ ਤੇ ਹੋਰ ਜਿੱਥੇ ਲੋਕ ਨਸ਼ਾ ਕਰਦੇ ਉਹਥੇ ਉਹਨਾਂ ਨੂੰ ਗੋਲੀਆਂ ਜਿੱਥੇ ਹੈਗੇ ਉੱਥੇ ਮਿਲ ਜਾਣਾ ਉਹਨਾਂ ਨੂੰ ਸਾਨੂੰ 4-5 ਨਵੇਂ ਓਟ ਸੈਂਟਰ ਉਹ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਦੋ ਜਾਂ ਤਿੰਨ ਹੀ ਆ ਬਾਕੀ ਜਗ੍ਹਾ ਤੇ ਹੈਗੇ ਉਹਨਾਂ ਨੂੰ ਐਕਟੀਵੇਟ ਕਰਨ ਦੀ ਜਾਂ ਬੈਟਰ ਕੋਆਰਡੀਨੇਸ਼ਨ ਦੀ ਲੋੜ ਹੈ ਬੈਟਰ ਮੈਨੇਜਮੈਂਟ ਦੀ ਲੋੜ ਹੈ ਇੱਕ ਤਾਂ ਉਹ ਦੇਖਣਾ ਜੀ ਲੋਕਾਂ ਨੂੰ ਦਵਾਈ ਮਿਲ ਜਾਏ ਤੇ ਦੂਜਾ ਹੈਗਾ ਕਿ ਉਹਦੇ ਵਾਸਤੇ ਅਸੀਂ سپورਟ ਗਰੁੱਪ ਕ੍ਰੀਏਟ ਕਰ ਰਹੇ ਹਾਂ ਜੀ ਜਿਹਨੂੰ ਅਸੀਂ ਜਿਸ ਤਰ੍ਹਾਂ ਨਾਰਕੋਟਿਕ ਅਨੋਨਿਮਸ ਅਲਕੋਹਲਿਕ ਅਨੋਨਿਮਸ ਹਰ ਜ਼ਿਲ੍ਹੇ ਦੇ ਵਿੱਚ ਕ੍ਰੀਏਟ ਕਰ ਰਹੇ ਹਾਂ ਜੀ ਤੇ ਜਿਹੜੇ ਡਰੱਗ ਡਿਕਟ ਆ ਜਿਹੜੇ ਇੰਜੈਕਸ਼ਨ ਲਗਾਉਂਦੇ ਆ ਪਹਿਲਾ ਕੰਮ ਹੈ ਕਿ ਉਹਨਾਂ ਨੂੰ ਅਸੀਂ ਓਰਲ ਸਬਸਟੀਟਿਊਸ਼ਨ ਥੈਰੇਪੀ ਜਾਂ ਲਿਕਵਿਡ ਮੈਥਡੋਨ ਜਿਹਦੇ ਨਾਲ ਘੱਟੋ ਘੱਟ ਜਿਹੜੇ ਬੱਚੇ ਆ ਗਿਆ ਉਹ ਹੈਪਾਟਾਈਟਸ ਤੋਂ ਬਚਣਗੇ ਕਾਲੇ ਪੀਰੀਏ ਤੋਂ ਬਚਣਗੇ ਔਰ ਐਡਸ ਵਰਗੀਆਂ ਬਿਮਾਰੀਆਂ ਤੋਂ ਬਚਣਗੇ ਜਿਹੜੀ ਜਿਹੜੀ ਸ਼ੇਅਰਿੰਗ ਆਫ ਰਿੰਜਰਸ ਕਰਕੇ ਹੁੰਦੀ ਆ ਉਹਦੇ ਨਾਲ ਹਾਰਮ ਰਿਡਕਸ਼ਨ ਹੋਏਗਾ ਔਰ ਦੂਜੀ ਗੱਲ ਇਹ ਆ ਕਿ ਜਦੋਂ ਬੰਦਾ ਸਾਡੇ ਮਤਲਬ ਸੰਪਰਕ ਵਿੱਚ ਆ ਗਿਆ ਫਿਰ ਉਹਨੂੰ ਡੀਡਿਕਸ਼ਨ ਸੈਂਟਰ ਵਿੱਚ ਲਿਜਾ ਕੇ ਉਹਨੂੰ ਗੋਲੀਆਂ ਤੇ ਪਾ ਕੇ ਹੌਲੀ ਹੌਲੀ ਗੋਲੀਆਂ ਛਡਾਵਾਂਗੇ ਔਰ ਉੱਥੇ ਅਸੀਂ ਜਿਹੜੇ ਡੀਡਿਕਸ਼ਨ ਸੈਂਟਰ ਤੇ ਰੀਹੈਬ ਸੈਂਟਰ ਮੇਰੇ ਅਸੀਂ ਪੂਰੀ ਡਿਸਕਸ ਕੀਤਾ ਡਿਪਟੀ ਕਮਿਸ਼ਨਰ ਸਾਹਿਬ ਨਾਲ ਤੇ ਐਮਐਲਏ ਸਾਹਿਬ ਨਾਲ ਤੇ ਸਾਡੀ ਕੁਛ ਇੱਕ ਸਾਡੇ ਜਿਹੜਾ ਸਕਿੱਲ ਡਿਵੈਲਪਮੈਂਟ ਦਾ ਸੈਂਟਰ ਬਹੁਤ ਵੱਡਾ ਬਣਨਾ ਸੀਗਾ ਉਹਦੇ ਵਿੱਚ ਹੀ ਡੀਡਿਕਸ਼ਨ ਵੀ ਹੋਵੇ ਉਹਦੇ ਵਿੱਚ ਰੀਹੈਬਿਲੀਟੇਸ਼ਨ ਵੀ ਹੋਵੇ ਔਰ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਹੋਵੇ ਤੁਹਾਡੇ ਆਈਆਈਟੀ ਹੈ ਜਾਂ ਆਈਟੀਆਈਜ਼ ਹੈਗੇ ਆ ਕੇਵੀਕੇ ਹੈ ਖੇਤੀ ਵਿਕਾਸ ਕੇਂਦਰ ਹੈਗਾ ਜਾਂ ਜਿਹੜੇ ਸਨ ਫਾਊਂਡੇਸ਼ਨ ਵਰਗੇ ਐਨਜੀਓਸ ਆ ਗਿਆ ਪਲੱਸ ਇੰਡਸਟਰੀਅਲ ਮਿਲ ਕੇ ਉਹਨਾਂ ਤੋਂ ਇਨਪੁਟਸ ਲੈ ਕੇ ਵੀ ਉਹਨਾਂ ਨੂੰ ਕਿਹੜਾ ਕਿਹੜਾ 스ਕਿੱਲ ਚਾਹੀਦਾ ਪਲੰਬਰ ਚਾਹੀਦੇ ਆ ਫਿਟਰ ਚਾਹੀਦੇ ਆ ਮਤਲਬ ਇਲੈਕਟ੍ਰੀਸ਼ੀਅਨ ਚਾਹੀਦੇ ਆ ਜਾਂ ਹੋਰ ਉਹਦੇ ਜਿਹੜੇ ਕੋਈ ਕੰਪਿਊਟਰ ਬੇਸਡ 스ਕਿੱਲ ਆ ਗਿਆ ਜਾਂ ਕੋਈ ਐਗਰੀਕਲਚਰ ਬੇਸਡ 스ਕਿੱਲ ਆ ਗਿਆ ਤੇ ਜਿਹੜਾ ਕਿਸੇ ਦੀ ਡਿਮਾਂਡ ਹੋਏਗੀ इवन ਫੂਡ ਕ੍ਰਾਫਟ ਇੰਸਟੀਚਿਊਟ ਨਾਲ ਸੰਬੰਧਤ ਆ ਗਿਆ ਤੇ ਜੇ ਉਹਨਾਂ ਨੂੰ ਉਹ ਵਾਲੇ 스ਕਿੱਲ ਸਿਖਾ ਕੇ ਉਹਨਾਂ ਨੂੰ ਫਿਰ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਆ ਗਿਆ ਜਿਹਦੇ ਵਿੱਚ ਸਬਸਿਡੀ ਵੀ ਆ ਸਬਸਿਡੀ ਕੰਪੋਨੈਂਟ ਵੀ ਆ ਔਰ ਉਹਨਾਂ ਨੂੰ ਇੱਕ ਲੋਨ ਫੈਸ ਤੇ ਇਹਦੀ ਕਮਿਊਨਿਟੀ ਇੰਟੀਗ੍ਰੇਸ਼ਨ ਕਰਨਾ ਹਰ ਪਿੰਡ ਦੇ ਵਿੱਚ ਸਾਡੇ ਜਿਹੜੀ ਹੈਗੀ ਆ ਵਿਲੇਜ ਹੈਲਥ ਨਿਊਟ੍ਰੀਸ਼ਨ ਐਂਡ ਸੈਨੀਟੇਸ਼ਨ ਕਮੇਟੀ 15 ਮੈਂਬਰ ਕਮੇਟੀਆਂ ਬਣਾ ਲੀਆਂ ਅਸੀਂ ਇਸ ਤਰ੍ਹਾਂ ਜਿਹੜਾ ਯੂਥ ਹੈ ਉਹਦੀਆਂ ਕਮੇਟੀਆਂ ਬਣ ਰਹੀਆਂ ਜੀ ਹੁਣ ਬਹੁਤ ਸਾਰੀ ਐਕਟੀਵਿਟੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਯੂਥ ਨੂੰ ਮੋਟੀਵੇਟ ਕਰਨ ਲਈ ਨਸ਼ੇ ਛਡਾਉਣ ਵਾਸਤੇ ਤੇ ਇਹ ਸਾਰਾ ਜਿਹੜਾ ਇੱਕ ਕੋਆਰਡੀਨੇਸ਼ਨ ਐਟ ਦਾ ਡਿਸਟ੍ਰਿਕਟ ਲੈਵਲ ਤੇ ਇਹਨੂੰ ਸਬਡਿਵੀਜ਼ਨ ਲੈਵਲ ਦੇ ਉੱਤੇ ਇਸੇ ਤਰ੍ਹਾਂ ਅਸੀਂ ਪਿਛਲੀ ਵਾਰੀ ਜਿਹੜਾ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਉਹਦੀ ਵੀ ਕੋਆਰਡੀਨੇਸ਼ਨ ਟੀਮ ਹੈ ਉਹਦੇ ਵਿੱਚ ਜ਼ਿਲ੍ ਸਾਡਾ ਹੈਲਥ ਵਿਭਾਗ ਔਰ ਇਹਦੇ ਨਾਲ ਨਾਲ ਵਾਟਰ ਸਪਾਈ ਸੈਨੀਟੇਸ਼ਨ ਅਰਬਨ ਲੋਕਲ ਬਾਡੀ ਤੇ ਰੂਰਲ ਲੋਕਲ ਬਾਡੀਜ਼ ਤੇ ਇਵਨ ਜਿਹੜੇ ਬਾਕੀ ਦੇ ਸਾਰੇ ਡਿਪਾਰਟਮੈਂਟ ਹੈ এডੂਕੇਸ਼ਨ ਡਿਪਾਰਟਮੈਂਟ ਦਾ এডੂਕੇਸ਼ਨ ਦੇ ਵਿੱਚ ਲੀਡ ਰੋਲ ਹੈ ਚਾਹੇ ਕੱਲ ਨਸ਼ਿਆਂ ਦੀ ਹੋਵੇ ਜਿਵੇਂ ਵੇਪਿੰਗ ਹੈ ਜਾਂ ਈ ਸਿਗਰੇਟਸ ਹੈ ਜਾਂ ਜਿਹੜੇ ਤੁਹਾਡੇ ਅੱਜਕੱਲ ਸਟਰਾਬਰੀ ਕੈਂਡੀਜ਼ ਹੈ ਜਿਹੜੇ ਜਿਹੜੇ ਮਤਲਬ ਇਹ ਮਾਫੀਆਸ ਹੈਗੇ ਬੱਚਿਆਂ ਨੂੰ ਟਾਰਗੇਟ ਕਰਦੇ ਆ ਸੋ ਬੱਚਿਆਂ ਦੀ এডੂਕੇਸ਼ਨ ਕਰਨੀ ਇਸੇ ਤਰ੍ਹਾਂ ਜਿਹੜੇ ਸਾਡੇ ਵੈਕਟਰ ਬੋਰਨ ਡੀਜ਼ੀਜ਼ ਹੈ ਅਸੀਂ ਹਰ ਇੱਕ ਟੀਚਰ ਨੂੰ ਆਗਨਵਾੜੀ ਆਸ਼ਾ ਵਰਕਰ ਜਿਹੜੇ ਸਕੂਲ ਟੀਚਰਸ ਆ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਕਿ ਡੇਂਗੂ ਦਾ ਲਾਰਵਾ ਕਿੱਥੇ ਕਿੱਥੇ ਬਰੀਡ ਕਰਦਾ ਤੇ ਕਿੱਦਾਂ ਉਹਨੂੰ ਆਈਡੈਂਟੀਫਾਈ ਕਰਨਾ ਪਿਛਲੀ ਵਾਰੀ 50% ਰਿਡਕਸ਼ਨ ਸੀਗਾ ਇਸ ਵਾਰੀ ਸਾਡੀ ਕੋਸ਼ਿਸ਼ ਆ ਕਿ 80% ਰਿਡਕਸ਼ਨ ਹੋਵੇ ਉਹ ਇਹ ਇੱਕ ਨਵੀਂ ਅਪਰੋਚ ਆ ਜਿਹੜੀ ਕਿ ਪ੍ਰੀਵੈਂਟਿਵ ਐ ਬਹੁਤ ਸਸਤੀ ਐ ਇਸ ਇਹਦੇ ਨਾਲ ਨਾਲ ਸਾਡਾ ਜਿਵੇਂ ਲਾਈਫਸਟਾਈਲ ਡਿਸਆਰਡਰ ਆ ਕਿ ਬਲੱਡ ਪ੍ਰੈਸ਼ਰ ਸ਼ੂਗਰ ਉਹਨੂੰ ਜੇ ਆਪਾਂ ਟਾਈਮ ਸਿਰ ਡਾਇਗਨੋਸ ਨਹੀਂ ਕਰਦੇ ਟਰੀਟ ਨਹੀਂ ਕਰਦੇ ਫਿਰ ਕੀ ਹੁੰਦਾ ਬੰਦੇ ਦੇ ਗੁਰਦੇ ਫੇਲ ਹੁੰਦੇ ਆ ਕਿਨੇ ਡਾਇਲਿਸਿਸ ਸੈਂਟਰ ਖੁੱਲੇ ਹੋਏ ਆਪਣੇ ਜਾਂ ਬੰਦੇ ਨੂੰ ਸਟ੍ਰੋਕ ਹੁੰਦਾ ਕਿ ਉਹਦਾ ਪਾਸਾ ਮਾਰਿਆ ਗਿਆ ਜਵਾਨ ਸਤ ਲਾਨ ਲੱਗ ਗਈ ਜਾਂ ਉਹਦਾ ਕੋਈ ਬਾਹ ਕਮਜ਼ੋਰ ਹੋ ਗਈ ਜਾਂ ਉਹਦਾ ਇੱਕ ਪੂਰਾ ਪਾਸਾ ਹੀ ਮਾਰਿਆ ਗਿਆ ਤੇ ਜਾਂ ਉਹਨੂੰ ਹਾਰਟ ਅਟੈਕ ਹੋ ਗਿਆ ਸੋ ਇਹ ਤਿੰਨਾ ਤਿੰਨਾ ਦੇ ਕਾਰਨ ਚਾਹੇ ਕ੍ਰੋਨਿਕ ਕਿਡਨੀ ਡਿਜ਼ੀਜ਼ ਹੋਵੇ ਪੈਰੀਫਰਲ ਨਿਊਰੋਪੈਥੀ ਹੋਵੇ ਮਤਲਬ ਸਟ੍ਰੋਕ ਹੋਵੇ ਜਾਂ ਹਾਰਟ ਅਟੈਕ ਹੋਵੇ ਇਹਨਾਂ ਦਾ ਕਾਰਨ ਮੋਸਟਲੀ ਜਿਹੜਾ ਹੈਗਾ ਉਹ ਮੈਜੋਰਟੀ ਕੇਸਸ ਦੇ ਵਿੱਚ ਲਾਈਫਸਟਾਈਲ ਡਿਸਆਰਡਰ ਹੈ ਜੀ ਓਬੈਸਟੀ ਹੈ ਜਿਹੜੀ ਕਿ ਮਦਰ ਹੈ ਔਰ ਬਲੱਡ ਪ੍ਰੈਸ਼ਰ ਤੇ ਹਾਈਪਰ ਟੈਨਸ਼ਨ ਤੇ ਡਾਇਬੀਟੀਜ਼ ਹੈ ਇਹ ਦੋ ਤਿੰਨ ਕਾਰਨ ਹੈਗੇ ਇਹਦੇ ਜੇ ਆਪਾਂ ਇਹ ਹੀ ਕਰਾਂਗੇ ਤਾਂ ਕੈਂਸਰ ਵੀ ਬਹੁਤ ਘੱਟ ਹੋਏਗਾ ਲੋਕਾਂ ਦੇ ਗੁਰਦੇ ਨਹੀਂ ਫੇਲ ਹੋਣਗੇ ਲਿਵਰ ਫੇਲਰ ਨਹੀਂ ਹੋਏਗਾ ਤੇ ਅਸੀਂ ਇੱਕ ਇੰਸਟੀਚਿਊਟ ਬਣਾਈ ਹੈ ਜੀ ਮਹਾਲੀ ਦੇ ਵਿੱਚ ਫੇਸ 3 ਦੇ ਵਿੱਚ ਪੰਜਾਬ ਇੰਸਟੀਚਿਊਟ ਆਫ ਲਿਵਰ ਐਂਡ ਬਿਲੀਰੀ ਸਾਇੰਸਸ ਤੇ ਇਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਪੰਜਾਬੀਆਂ ਨੂੰ ਵੀ ਜਿਹੜੇ ਵੀ ਜਿਹੜੇ ਵੀ दारू ਪਿੰਦੇ ਆ ਜੀ ਉਹ ਜ਼ਰੂਰ ਜਾ ਕੇ ਕੋਈ ਟੈਸਟ ਕਰਾ ਲਓ ਜੇ ਬਾਹਰ ਤੁਹਾਡਾ 5000 ਰੁਪਏ ਲੱਗਦਾ ਸੀ 500 ਰੁਪਏ ਚ ਟੈਸਟ ਕਰ ਰਹੇ ਆ ਜਿਹੜੇ ਉਹ ਕਰਕੇ ਤੁਹਾਨੂੰ ਉਹਨੂੰ ਆਪਾਂ ਇੱਥੇ ਰੋਕ ਲਾਂਗੇ ਜੇ ਤੁਹਾਡਾ ਲਿਵਰ ਫੇਲਰ ਹੋ ਰਿਹਾ ਉਹਨੂੰ ਇੱਥੇ ਰੋਕ ਲਾਂਗੇ ਸਾਡੇ ਕੋਲੇ ਟ੍ਰੀਟਮੈਂਟ ਅਵੇਲੇਬਲ ਹੈ ਸੋ ਜਿਹੜਾ ਗਵਰਨਮੈਂਟ ਦਾ ਕੰਮ ਹੈ ਜੀ ਉਹ ਪੰਜਾਬ ਦੇ 3 ਕਰੋੜ ਲੋਕਾਂ ਨੂੰ ਬੀਮੇ ਦਾ ਕਾਰਡ ਮਿਲੇਗਾ ਹਰ ਪਰਿਵਾਰ ਨੂੰ 10 ਲੱਖ ਦਾ ਬੀਮਾ ਮਿਲੇਗਾ ਸੋ ਲੋਕਾਂ ਵਾਸਤੇ ਸਾਰੀਆਂ ਸਰਵਿਸਿਜ਼ ਫ੍ਰੀ ਹੋਣਗੀਆਂ ਤੇ ਇਹਦੇ ਨਾਲ ਅਸੀਂ ਲੋਕਲ ਜਿਹੜੇ ਰਿਸੋਰਸਸ ਦਾ ਉਹਨਾਂ ਨੂੰ ਮੋਬਾਈਲਾਈਜ਼ ਕਰਕੇ ਇੰਟਰ ডিপਾਰਟਮੈਂਟਲ ਕੋਆਰਡੀਨੇਸ਼ਨ ਕਰਕੇ ਚਾਹੇ ਯੁੱਧ ਨਸ਼ੇ ਵਿਰੋਧਾ ਜਾਂ ਸਾਡਾ ਜਿਹੜਾ ਯੁੱਧ ਹੈਗਾ ਫੋਰ ਕੰਟਰੋਲ ਆਫ ਕਮਿਨਿਕੇਬਲ ਡਿਜ਼ੀਜ਼ ਜਿਹਦੇ ਚ ਲਾਈਫਸਟਾਈਲ ਡਿਸਆਰਡਰ ਵੀ ਆ ਗਏ ਵੈਕਟਰ ਬੋਰਨ ਵੀ ਆ ਗਏ ਤੇ ਵਾਟਰ ਬੋਰਨ ਡਿਜ਼ੀਜ਼ ਆ ਗਏ ਇਹ ਇਸ ਤਰ੍ਹਾਂ ਜਿਹੜੀ ਮਾਨ ਸਰਕਾਰ ਕੰਮ ਕਰਦੀ ਹੈ ਜੀ ਤੇ ਇਹਦੇ ਨਾਲ ਜੇ ਆਪਾਂ ਜਿਹੜੀ ਨਵੀਂ ਅਪਰੋਚ ਆ ਉਹਦੇ ਚ ਸਾਡੀਆਂ ਜੇਲਾਂ ਦੇ ਵਿੱਚ 26000 ਦੀ ਕੈਪੈਸਟੀ ਆ 34000 ਬੰਦੇ ਆ ਲੇਕਿਨ 10000 ਬੰਦੇ ਉਹਦੇ ਚ ਇਹੋ ਜਿਹੇ ਆ ਜਿਹੜੇ ਡਰਗ ਨਾਲ ਰਿਲੇਟਡ ਆ ਉਹਨਾਂ ਦੇ ਵਿੱਚੋਂ ਜੇ ਅਸੀਂ 5 6 7 8000 ਬੰਦੇ ਜਿਹੜੀ ਕਿ ਅਸੀਂ ਕੈਪੈਸਟੀ ਕ੍ਰੀਏਟ ਕਰ ਰਹੇ ਆ ਆਪਣੇ ਹਸਪੀਟਲਸ ਦੇ ਵਿੱਚ ਜਿਹੜੇ ਪ੍ਰਾਈਵੇਟ ਹਸਪਤਾਲ ਆ ਉਹਨਾਂ ਦੇ ਵਿੱਚ ਨਰਸਿੰਗ ਕਾਲਜਿਸ ਦੇ ਵਿੱਚ ਮੈਡੀਕਲ ਕਾਲਜਿਸ ਦੇ ਵਿੱਚ 5 7000 ਬੈਡ ਦੀ ਕੈਪੈਸਟੀ ਸਾਰੇ ਪੰਜਾਬ 'ਚ ਕ੍ਰੀਏਟ ਕਰ ਰਹੇ ਆ ਤਾਂ ਕਿ ਬੰਦਿਆਂ ਨੂੰ ਨਸ਼ੇ ਨੂੰ ਡੀਕ੍ਰਿਮੀਨਲਾਈਜ਼ ਕਰਕੇ ਉਹਨਾਂ ਨੂੰ ਜੇਲ੍ਹ ਨਾ ਭੇਜ ਕੇ ਹਸਪਤਾਲਾਂ ਵਿੱਚ ਲਿਜਾ ਕੇ ਰਿਫਾਰਮ ਕਰਕੇ ਉਸ ਤੋਂ ਬਾਅਦ ਰੀਹੈਬ ਸੈਂਟਰ ਦੇ ਵਿੱਚ ਸਕਿੱਲ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਉਹ ਕੰਮ ਤੇ ਲਾਇਆ ਜਾ ਸਕੇ ਨਿਚਲੇ ਜਿਹੜਾ ਹਿਊਮਨ ਮਾਈਂਡ ਹੈ ਨਾ ਉਹਨੂੰ ਤੁਸੀਂ ਕਿਸੇ ਧਰਮ ਨਾਲ ਜੋੜ ਸਕਦੇ ਹੋ ਵਿੱਚ ਇਸੇ ਪੋਜ਼ਿਟਿਵ ਪ੍ਰਡਿਕਸ਼ਨ ਜਾਂ ਤੁਸੀਂ ਉਹਨੂੰ ਕੰਮ ਨਾਲ ਜੋੜ ਸਕਦੇ ਹੋ ਮਤਲਬ ਨਾ ਧਰਮ ਮਤਲਬ ਧਰਮ ਤੇ ਕਰਮ ਦੋਹੀ ਰਸਤੇ ਆ ਉਹਨੂੰ ਕਿਸੇ ਕੰਮ ਨਾਲ ਜੋੜ ਦਿੱਤਾ ਉਹਨੂੰ ਖੇਡਾਂ ਨਾਲ ਜੋੜ ਦਿੱਤਾ ਉਹਨੂੰ ਪੜ੍ਹਾਈ ਨਾਲ ਜੋੜ ਦਿੱਤਾ ਬੱਚੇ ਨੂੰ ਪੜ੍ਹਨ ਦੀ ਆਦਤ ਪਾਤੀ ਬੱਚੇ ਨੂੰ ਮਿਊਜ਼ਿਕ ਦੀ ਜਾਂ ਕਲਚਰ ਦੀ ਆਦਤ ਪਾਤੀ ਜਾਂ ਸਭ ਤੋਂ ਵਧੀਆ ਹੈਗਾ ਕਿ ਜੋ ਬੰਦੇ ਦੀ ਹੌਬੀ ਹੈ ਉਹਨੂੰ ਉਹੀ ਕੰਮ ਸਿਖਾਤਾ ਸਪੋਜ਼ ਕੋਈ ਬੰਦਾ ਆਪਣਾ ਢਾਬਾ ਖੋਲਣਾ ਚਾਹੁੰਦਾ ਹੈ ਆਪਣਾ ਮੋਬਾਈਲ ਰਿਪੇਅਰ ਦੀ ਜੋਬ ਖੋਲਣਾ ਚਾਹੁੰਦਾ ਹੈ, ਮੇਲ हेयर सैलून ਖੋਲਣਾ ਚਾਹੁੰਦਾ ਹੈ, ਜਾਂ ਉਹ ਫੈਕਟਰੀ 'ਚ ਕੰਮ ਕਰਨਾ ਚਾਹੁੰਦਾ ਜਾਂ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦਾ, ਜਾਂ ਉਹ ਹਾਈ ਵੈਲਿਊ ਐਗਰੀਕਲਚਰ ਕਰਨਾ ਚਾਹੁੰਦਾ ਜਿਵੇਂ ਸਟਰਾਬਰੀ ਦੀ ਫਾਰਮਿੰਗ ਕਰ ਰਹੇ ਸਾਡੇ ਕਿਸਾਨ, ਆਰਗੈਨਿਕ ਫਾਰਮਿੰਗ ਕਰ ਰਹੇ ਆ। 올 ਇੰਡੀਆ ਪਿੰਗਲਾ ਆਸ਼ਰਮ ਚ ਦਾ ਰਾਜਵੀਰ ਸਿੰਘ ਆ ਜੀ। ਉਹ ਕੋਈ ਕੈਮੀਕਲ ਯੂਜ਼ ਨਹੀਂ ਕਰਦੇ। 1 ਏਕੜ ਦੇ ਵਿੱਚ ਉਹ 8 ਫਸਲਾਂ ਬੀਜਦੇ ਆ, ਅਲੱਗ-ਅਲੱਗ ਫਸਲਾਂ। ਔਰ ਸਿਰਫ 2 ਕਨਾਲ ਵਿੱਚ ਗੰਨਾ ਬੀਜ ਕੇ 400 ਕਿਲੋ ਕੱਢ ਰਿਹਾ ਉਹ। 1 ਏਕੜ ਜਿਹੜੇ ਕਿ ਪਿਓਰ ਆਰਗੈਨਿਕ ਆ ਕੋਈ ਕੈਮੀਕਲ ਨਹੀਂ ਯੂਜ਼ ਕਰਦੇ ਜੀ ਅੱਕ ਦਦੂਰਾ ਨਿੰਮ ਇਹਨਾਂ ਚੀਜ਼ਾਂ ਦਾ ਮਿਕਸਚਰ ਬਣਾ ਕੇ ਜਾਂ ਜਿਹੜਾ ਗੁੜ ਆਪਣਾ ਗੋਬਰ ਔਰ ਜਿਹੜਾ ਹੈਗਾ ਐਨੀਮਲ ਤੋਂ ਕਾਊ ਡੰਗ ਤੋਂ ਔਰ ਯੂਰਨ ਤੋਂ ਜਿਹੜਾ ਹੈਗਾ ਉਹਦੇ ਵਿੱਚ ਬੰਨੇ ਦੀ ਮਿੱਟੀ ਬੇਸਨ ਪਾ ਕੇ ਉਹ ਇੱਕ ਉਹਨੂੰ ਜਿਹੜਾ ਗੁੜ ਜਲ ਅਮਰਤ ਕਹਿੰਦੇ ਆ ਜਾਂ ਬੀਜ ਅਮਰਤ ਕਹਿੰਦੇ ਆ ਉਹਦੇ ਨਾਲ ਮਤਲਬ ਇੱਕ ਪਿਓਰ ਜਿਹੜਾ ਖਾਣਾ ਜਿਹੜਾ ਸਿਹਤ ਭਰਪੂਰ ਆ ਤੇ ਇਹ ਵੜੀਆਂ ਸਾਰੀਆਂ ਟ੍ਰੇਨਿੰਗ ਅਸੀਂ ਫ੍ਰੀ ਦਰਵਾਜ਼ਾ ਦਰਾਂ ਆ ਲੋਕਾਂ ਨੂੰ ਤੇ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਦੇ ਜੋ ਸਾਡੇ ਨੈਸ਼ਨਲ ਕਮਿਸ਼ਨਰ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਬੀੜਾ ਚੁੱਕਿਆ ਤੇ ਅਸੀਂ ਸਾਰੇ ਮੈਂ ਵੀ ਐਮਐਲਏ ਸਾਹਿਬ ਸਾਰੇ ਅਫਸਰ ਸਬਾਨ ਅਸੀਂ ਉਹਨਾਂ ਦੀ ਟੀਮ ਹੈ ਸੋ ਅਸੀਂ ਇੱਕ ਐਜ਼ ਅ ਟੀਮ ਕੋਆਰਡੀਨੇਟਡ ਐਫਰਟ ਕਰ ਰਹੇ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਸਕਿੱਲ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਰੋਜ਼ਗਾਰ ਇੱਥੇ ਮਿਲੇ ਕਿਉਂਕਿ ਬਾਹਰਲੇ ਰਸਤੇ ਕੈਨੇਡਾ ਅਮਰੀਕਾ ਆਸਟ੍ਰੇਲੀਆ ਨਿਊਜ਼ੀਲੈਂਡ ਸਭ ਬੰਦ ਹੋ ਗਿਆ ਹੈ ਤੇ ਇੱਥੇ ਬੱਚਾ ਨੂੰ ਅਸੀਂ ਰੋਜ਼ਗਾਰ ਪੈਦਾ ਕਰਕੇ ਦੇਣਾ ਔਰ ਸਾਡੇ ਜਿਹੜੇ ਪ੍ਰੋਡਕਟ ਹੈ ਔਰ ਸਾਡੇ ਜਿਹੜੇ ਸਟੂਡੈਂਟਸ ਹੈ ਚਾਹੇ ਉਹ ਨਰਸਿੰਗ ਸਟੂਡੈਂਟ ਹੈ ਮੈਡੀਕਲ ਸਟੂਡੈਂਟ ਹੈ ਨੀਰਿੰਗ ਸਟੂਡੈਂਟਸ ਹੈ ਉਹਨਾਂ ਨੂੰ ਅਸੀਂ ਇਹੋ ਜੇ ਸਕਿੱਲ ਦੇਣਾ ਚਾਹੁੰਦੇ ਆ ਕਿ ਉਹਨਾਂ ਦੀ ਗਲੋਬਲ ਡਿਮਾਂਡ ਹੋਵੇ ਇੱਥੋਂ ਜੇ ਹੋਰ ਤਾਂ ਟ੍ਰੇਨ ਹੋ ਕੇ ਜਾਣ ਹਰ ਐਜੂਕੇਸ਼ਨ ਲਈ ਜਾਣ ਜਾਂ 12 ਬਾਰ ਬਾਰ ਵਾਲੇ ਉਹਨਾਂ ਨੂੰ ਕਹਿਣ ਕਿ ਜਿਹੜੇ ਇੰਜੀਨੀਅਰ ਹੈ ਡਾਕਟਰ ਹੈ ਜਾਂ ਨਰਸਸ ਹੈ ਉਹ ਇੰਡੀਆ ਦੇ ਬੈਸਟ ਹੈ ਵੀ ਉੱਥੋਂ ਲੈ ਕੇ ਆਓ ਤੇ ਇਸ ਤਰ੍ਹਾਂ ਦਾ ਜਿਹੜਾ ਕੰਮ ਆ ਕੋਸ਼ਿਸ਼ ਕਰ ਰਹੇ ਹਾਂ ਡਾਕਟਰ ਸਾਹਿਬ ਜਿਹੜੀ ਅਸੀਂ ਡੀ